ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇਸ ਵੇਲੇ ਅਸੀਂ ਪਹੁੰਚੇ ਹਾਂ ਡੇਰਾ ਸੱਚਖੰਡ ਬੱਲਾਂ, ਜਿੱਥੇ ਕਿ ਅੱਜ ਭੀਮ ਆਰਮੀ ਦੇ ਫਾਊਂਡਰ ਤੇ ਆਜ਼ਾਦ ਸਮਾਜ ਪਾਰਟੀ ਦੇ ਕੌਮੀ ਪ੍ਰਧਾਨ, ਉੱਤਰ ਪ੍ਰਦੇਸ਼ ਨਗੀਨਾ ਲੋਕ ਸਭਾ ਹਲਕੇ ਤੋਂ ਐਮਪੀ, ਮੈਂਬਰ ਪਾਰਲੀਮੈਂਟ ਚੰਦਰ ਸ਼ੇਖਰ ਆਜ਼ਾਦ ਰਾਵਣ ਪਹੁੰਚ ਰਹੇ ਆ ਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਪਲ ਪਲ ਦੀ ਖਬਰ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ, ਮੋਹਿ ਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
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 ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ।
ਮੇਰਾ ਕਰਮ ਕੁਟਲਤਾ ਜਨਮ ਕੁਪਾਤੀ।
ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ।
ਮੇਰਾ ਕਰਮ ਕੁਟਲਤਾ ਜਨਮ ਕੁਪਾਤੀ।
ਮੋਹਿ ਨਾ ਮੋਹਿ ਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੇਰੀ ਹਰੋ ਬਿਪਤ ਜਨ ਕਰੋ ਸੁਭਾਈ।
ਮੇਰੀ ਹਰ ਹੋ ਬਿਪਤ ਜਨ ਕਰੋ ਸਫਾਈ।
ਮੇਰੀ ਹਰੋ ਬਿਪਤ ਜਨ ਕਰੋ ਸੁਭਾਈ।
ਮੇਰੀ ਹਰ ਹੋ ਬਿਪਤ ਜਨ ਕਰੋ ਸਫਾਈ।
ਚਰਨ ਨ ਛਾਡੋ ਸਰੀਰ ਕਲ ਜਾਈ।
ਚਰਨ ਨ ਛਾਡੋ ਸਰੀਰ ਗਲ ਜਾਈ।
ਚਰਨ ਨ ਛਾਡੋ ਸਰੀਰ ਕਲ ਜਾਈ।
ਚਰਨ ਨ ਛਾਡੋ ਸਰੀਰ ਗਲ ਜਾਈ।
ਮੋਹਿ ਨਾ ਮੋਹਿ ਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਕਹੋ ਰਵਿਦਾਸ ਪਰੋ ਤੇਰੀ ਸਾਂਭਾ।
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 ਬੇਗ ਮਿਲੋ ਜਨ ਕਰ ਨਾ ਬਿਲਾਂਬਾ।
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 ਮੋਹਿ ਨਾ, ਮੋਹਿ ਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ
ਕੀ ਬਾਜੀ ਕਾਰ ਸਭ ਕੋ ਕੌਤਕ ਆਵੈ, ਜੋ ਦੇਖੇ ਸੋ ਭੂਲ ਰਹੈ, ਦਾਤਾ ਚੇਲਾ ਮਰਨ ਜੋ ਪਾਵੈ। ਖੰਡ ਬ੍ਰਹਮੰਡ ਲੋਕ ਸਭ ਜੀਤੇ, ਇਵ ਤੇ ਜਨਾਵੈ। ਸ਼ੰਭੂ ਕਾ ਚਿਤ ਚੌਰ ਨਿਰਵਹੈ, ਵਾਕੇ ਪਾਛੇ ਮਾਰਗਾ ਭਾਵੈ। ਇਨ ਬਾਤ ਸੁਖ ਚੈਨ ਮਰੀਅਤ ਹੈ, ਸਭ ਕੋ ਰਹੇ ਉਜਾਰੀ। ਨੇਕ ਦ੍ਰਿਸ਼ਟ ਕੇ ਰਾਖੋ ਕੈਸੋ, ਮੀਟੋ ਬਿਪਤ ਹਮਾਰੀ। ਕਹਿ ਰਵਿਦਾਸ ਉਦਾਸ ਭਇਓ ਮਨ, ਭਾਜ ਕਹਾਂ ਅਬ ਜਈਏ। ਏਤ ਓ ਤੁਮ ਗੋਬਿੰਦ ਗੋਸਾਈ, ਤੁਮ ਹੀ ਮਾਹਿ।
ਜੇ ਮਤ ਸੁਰ ਨਰ ਦੇਵ ਪਿਆਸਾ, ਸੋ ਬਲਰੰਗ ਰਵਿਦਾਸਾ। ਭਾਈ ਸਾਹਿਬ ਜੋ ਸੋਚੀ ਸਹਿ ਨਾ ਹੋਈ। ਗੌਰੀ ਮੰਦ ਜਾਣੀਐ ਕੋਈ, ਟੇਕ ਆਪਾ ਪਰ ਕੀ ਨਹੀਂ ਕਹੀਏ ਤੋ ਕਹੀਏ ਕਾ ਕਾ ਕਹੀਏ ਕਹਾ ਨਾ ਕੋ ਆਏ। ਰਵਿਦਾਸ ਦਾਸ ਜਨ ਹਰੇ ਕਰ ਰਹਿਓ ਸਹਿਜ ਸਮਾਇ। ਜਿਹਵਾ ਭਲਾ ਪਿਆਲਾ ਐਸਾ ਮਤਵਾਲਾ। ਟੇਕ ਕਹੇ ਕਲਾਲੀ ਪਿਆਲਾ ਦਿਓ, ਪੀਵਣ ਹਾਰੇ ਕਾ ਸਿਰ ਲਿਓ। ਬਖਿਆ ਚਮਾਰ ਹਿਰਦੈ ਰਾਮ ਗੋਬਿੰਦ ਸਾਰ। ਸੋ ਸੁਰਜਾਲੀਆ ਬਿਰਖ ਬਾਰਮੀ ਦੇ, ਜੈਸੇ ਸੰਤ ਜਨ ਨਾਹੀ ਕਰਤ ਪਾਰ। ਸੁਦਾ ਅਪਵਿੱਤਰ ਗੰਗ ਮਾਨੀਐ, ਸੋ ਸ੍ਰੀ ਮਿਲਤ ਨਹੀਂ ਹੋਤ ਗਿਆਨ। ਕਰਤਾਰ ਪਵਿੱਤਰ ਕਰ ਮਾਨੀਐ, ਜੈਸੇ ਠਾਕੁਰਾ ਕਰਤ ਵਿਚਾਰੰ। ਭਗਵਤ ਭਗਵੰਤ ਜਗ ਉਪਰ ਲਿਖੀਐ, ਤੈ ਪੂਜੀਐ ਧਰਮ ਵਿਸਤਾਰ। ਅਨੇਕ ਅਧਮ ਜਿਵ ਨਾਵ ਸਮੁੰਦਰੇ, ਬਦਰ ਪਾਵਨ ਤੇ ਪਰਸ ਸਾਰੰ। ਭੰਤ ਰਵਿਦਾਸ ਰਾਗ ਕਾਗ ਗਾਵੰਤ ਸੰਤ ਸਾਧੂ ਐਸਾ ਪਾਰ ਗਿਆ ਚਾਹੇ ਸਭ ਕੋਈ, ਤੇ ਹਰ ਵਾਰ ਵਾਰ ਨ ਹੋਈ। ਟੇਕ ਪਾਠ ਕੇ ਵਾਰ ਸੋ ਪਾਰਾ, ਬਿਨ ਪਦ ਰਚੇ ਭਰਮੀ ਗਵਾਰਾ। ਪਾਰ ਬ੍ਰਹਮ ਪਰਮਾਤਮਾ ਰਾਜ ਪੂਰਨ ਬ੍ਰਹਮ ਬਸੈ ਸਭ ਠਾਈ। ਕਹੈ ਰਵਿਦਾਸ ਮਿਲੈ ਸੁਖ ਸਾਰ। ਸਤਿਗੁਰੂ ਹਮੋ ਲਖਾਈ ਪਾਠ, ਜਲ ਪਾਛਲੇ ਭਾਵ ਰਸਾਨਾ, ਮਿਟੋ ਗੁੱਸਾ ਸੰਤਾਪ। ਟੇਕ ਬਾਹਰ ਭੋਜਨ ਚਰਨ ਵਾਰ ਨਾ ਜਾਣ ਕਟਿਆ। ਸ਼ਬਦ ਲਾਹੈ ਬਾਜ ਘਟ ਅਗਮ ਗਿਆਨ ਭੋਗ ਪ੍ਰਤਾਪ। ਗੰਗਾ ਰਾਮ ਰਵਿ ਮਗਨ ਨਿਤ ਗੁਣ ਕੋ ਚਾਪ। ਜਿਨ ਕਹਿ ਰਵਿਦਾਸ ਰਾਜ ਭਾਵੇ, ਸ਼ਬਦ ਮੁਖ ਸੰਤਾਪ। ਬਾਪਰੋ ਸਤ ਰਵਿਦਾਸ ਕਹੇ ਗਿਆਨ ਵਿਚਾਰ ਚਰਨ ਚਿਤ ਲਾਵੇ, ਹਰ ਕੀ ਸ਼ਰਨ ਫੇਰੇ। ਟੇਕ ਪਾਤੀ ਤੋੜੇ ਭੂਤ ਰਚਾਵੇ, ਦਾਨ ਪ੍ਰਣ ਕਹੇ ਮੂਰਖ ਮਨ ਸੇ ਪਰਮੇਸ਼ਰ ਕੋ ਬਾਣੀ ਹਮ ਕਹੇ। ਨਿਰਵੇ ਸੰਸਾਰ ਕੋ ਮਨ ਬਿਰਤਰ ਬੋਝੇ, ਚਰਨ ਨਾਮ ਨਾ ਗਹੇਰੇ। ਨਾਮ ਛਾੜ ਜੇ ਡਾਂਡੇ ਬੈਸੇ, ਤੋ ਤੂੰ ਨਾਨਕ ਗਏ। ਗੁਰ ਕੋ ਸ਼ਬਦ ਸੁਰਤ ਪਤਾਗੀ, ਕੋ ਤੁਮ ਕੋਈ ਲਹੇ ਰੇ। ਰਾਮ ਕੋ ਭਉ ਕੇ ਬਾਟੇ ਨਾ ਆਇਓ, ਸੋ ਟੇਕੇ ਲਹੇ ਰੇ। ਝੂਠੀ ਮਾਇਆ ਜਗ ਡਰਕਾਇਆ, ਤੋ ਤਿਨ ਸ਼ਬਦ ਹੇਰੇ। ਕਹੈ ਰਵਿਦਾਸ ਨਾਮ ਜਪ ਰਸਨਾ ਮਾਇਆ, ਕਾਹੂ ਕੇ ਸੰਗ ਨਾ ਰਹੇ ਰੇ। ਇਹ ਅੰਦੇਸਾ ਸੋਚ ਲਿਆ ਮੇਰੇ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ।
ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ, ਮੋਹਿ ਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਚੰਦਰ ਸ਼ੇਖਰ ਆਜ਼ਾਦ ਜੀ ਦੇ ਨਾਲ ਪੂਰੇ ਕਾਫਲੇ ਦੇ ਸਮੇਤ ਜਿੱਥੇ ਕਿ ਭੀਮ ਆਰਮੀ ਪਹੁੰਚੀ ਹੈ, ਉੱਥੇ ਹੀ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਪ੍ਰਧਾਨ ਭਗਵੰਤ ਸਿੰਘ ਸਮਾਉ ਤੇ ਸਮੁੱਚੀ ਟੀਮ ਵੀ ਨਾਲ ਚੰਦਰ ਸ਼ੇਖਰ ਆਜ਼ਾਦ ਦੇ ਡੇਰਾ ਸੱਚਖੰਡ ਬੱਲਾਂ ਦੇ ਵਿਖੇ ਪਹੁੰਚੇ ਨੇ, ਨਤਮਸਤਕ ਹੋਏ ਨੇ। ਸਮਾਉ ਸਾਹਿਬ, ਸਭ ਤੋਂ ਪਹਿਲਾਂ ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਸੰਵਿਧਾਨ।
ਸਮਾਉ ਸਾਹਿਬ, ਅੱਜ ਕਿਵੇਂ ਆਉਣਾ ਹੋਇਆ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਭੀਮ ਆਰਮੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਦੇ ਨਾਲ ਅੱਜ ਆਜ਼ਾਦ ਸਾਹਿਬ ਦੇ?
ਅੱਜ ਸੱਚਖੰਡ ਡੇਰਾ ਬੱਲਾਂ ਜੀ ਦੇ ਵਿਚਕਾਰ ਜੋ ਅਸੀਂ ਆਏ ਹਾਂ, ਕਿਉਂਕਿ ਆਜ਼ਾਦ ਸਮਾਜ ਪਾਰਟੀ ਦੇ ਕੌਮੀ ਪ੍ਰਧਾਨ ਤੇ ਨਗੀਨਾ ਤੋਂ ਸੰਸਦ ਚੰਦਰ ਸ਼ੇਖਰ ਆਜ਼ਾਦ ਜੀ, ਜਿਨ੍ਹਾਂ ਦੇ ਪਿਛਲੇ ਸਮੇਂ ਇੱਕ ਹਮਲਾ ਹੋਇਆ ਸੀਗਾ ਔਰ ਉਸ ਹਮਲੇ ਦੇ ਵਿੱਚ ਉਹਨਾਂ ਦੇ ਗੋਲੀ ਲੱਗ ਗਈ ਸੀ ਔਰ ਉਸ ਸਮੇਂ ਉਹਨਾਂ ਦੇ ਇੱਕ ਪਿਆਰੇ ਸ਼ਰਧਾਲੂ ਨੇ ਸੁੱਖ ਸੁੱਖੀ ਸੀ ਕਿ ਸਾਡੇ ਰਹਿਬਰ, ਸਾਡੇ ਆਗੂ ਚੰਦਰ ਸ਼ੇਖਰ ਆਜ਼ਾਦ ਨੂੰ ਕੁਛ ਨਾ ਹੋਵੇ, ਤੇ ਅਸੀਂ ਉਸ ਦੀ ਖੁਸ਼ੀ ਦੇ ਵਿੱਚ ਸੱਚਖੰਡ ਡੇਰਾ ਬੱਲਾਂ ਅਖੰਡ ਪਾਠ ਅੰਮ੍ਰਿਤ ਬਾਣੀ ਦਾ ਕਰਵਾਵਾਂਗੇ। ਤਾਂ ਅੱਜ ਅਖੰਡ ਪਾਠ ਅੰਮ੍ਰਿਤ ਬਾਣੀ ਦਾ ਇੱਥੇ ਰੱਖਿਆ ਗਿਆ। ਉਸ ਸੰਬੰਧ ਦੇ ਵਿੱਚ ਭੀਮ ਆਰਮੀ ਦੇ ਫਾਊਂਡਰ ਔਰ ਆਜ਼ਾਦ ਸਮਾਜ ਪਾਰਟੀ ਦੇ ਕੌਮੀ ਪ੍ਰਧਾਨ ਉਹ ਪਹੁੰਚੇ ਨੇ ਆਪਣੀ ਟੀਮ ਸਮੇਤ। ਅਸੀਂ ਵੀ, ਕਿਉਂਕਿ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪਹਿਲਾਂ ਆਪਣੇ ਤੌਰ ਤੇ ਕੰਮ ਕਰਦਾ ਸੀਗਾ, ਜਿੱਥੇ ਮਜ਼ਦੂਰਾਂ ਦਲਿਤਾਂ ਦੀ ਲੜਾਈ ਲੜਦਾ ਸੀ। ਭੀਮ ਆਰਮੀ ਔਰ ਆਜ਼ਾਦ ਸਮਾਜ ਪਾਰਟੀ ਦਾ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਹੁਣ ਅੰਗ ਹੈ, ਮਜ਼ਦੂਰ ਵਿੰਗ ਹੈ। ਉਸ ਵਿੰਗ ਵੱਲੋਂ ਅਸੀਂ ਵੀ ਆਪਣੀ ਟੀਮ ਵੱਲੋਂ, ਮੇਰੇ ਨਾਲ ਸੂਬਾ ਸਕੱਤਰ ਹਰਵਿੰਦਰ ਸਿੰਘ ਸੇਮਾ, ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਨਿੱਕਾ ਸਿੰਘ ਬਹਾਦਰਪੁਰ ਔਰ ਸਟੇਟ ਕਮੇਟੀ ਮੈਂਬਰ ਤੇ ਮੀਡੀਆ ਇੰਚਾਰਜ ਇੰਜੀਨੀਅਰ ਰਜਿੰਦਰ ਸਿੰਘ ਮੌੜ, ਇਹ ਵੀ ਆਏ ਹੋਏ ਨੇ। ਕੱਲ੍ਹ ਨੂੰ ਬੰਗਾ ਵਿਖੇ ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪਤਾਲ ਦਾ ਉਦਘਾਟਨ ਕਰ ਰਹੇ ਨੇ ਪ੍ਰਧਾਨ ਜੀ। ਉੱਥੇ ਵੀ ਹੋਰ ਵੀ ਟੀਮ ਸਾਡੀ ਜਿਹੜੀ ਬਚਦੀ ਹੈ, ਉਹ ਕੱਲ੍ਹ ਨੂੰ ਪਹੁੰਚੂਗੀ। ਅੱਜ ਇੱਥੋਂ ਅਸੀਂ ਰਵਾਨਾ ਹੋਵਾਂਗੇ ਸਮੁੱਚੀ ਟੀਮ ਸਮੇਤ ਅੰਮ੍ਰਿਤਸਰ ਸਾਹਿਬ ਰਾਮ ਤੀਰਥ ਵਾਲਮੀਕ ਸਥਾਨ ਤੇ ਵੀ ਦਰਸ਼ਨ ਕੀਤੇ ਜਾਣਗੇ। ਤਾਂ ਅੱਜ ਇਸ ਸੰਬੰਧ ਦੇ ਵਿੱਚ ਆ
ਬਹੁਤ ਧੰਨਵਾਦ ਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਚੰਦਰ ਸ਼ੇਖਰ ਆਜ਼ਾਦ ਦੇ ਕਾਫਲੇ ਦੇ ਨਾਲ ਡੇਰਾ ਸੱਚਖੰਡ ਬੱਲਾਂ ਦੇ ਅੰਦਰ ਰਜਿੰਦਰ ਸਿੰਘ ਮੌੜ ਵੀ ਟੀਮ ਦੇ ਸਮੇਤ ਪਹੁੰਚੇ ਨੇ ਅੱਜ, ਤੇ ਪਹਿਲਾਂ ਆਪਾਂ ਸਵਾਗਤ ਕਰਾਂਗੇ। ਜੈ ਗੁਰਦੇਵ ਜੀ।
ਜੈ ਗੁਰੂਦੇਵ, ਧੰਨ ਗੁਰਦੇਵ।
ਅੱਜ ਚੰਦਰ ਸ਼ੇਖਰ ਆਜ਼ਾਦ ਦੇ ਕਾਫਲੇ ਦੇ ਨਾਲ ਤੁਸੀਂ ਵੀ ਅੱਜ ਸ਼ਮੂਲੀਅਤ ਕੀਤੀ ਹੈ।
ਜੀ।
ਜੀ, ਕਿਵੇਂ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜੋ ਦਲਿਤ ਸਮਾਜ ਹੈ ਉਹ ਵੀ ਉੱਠਣਾ ਸ਼ੁਰੂ ਹੋ ਚੁੱਕਿਆ, ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਯੂਥ ਆ ਜਿਹੜਾ, ਯੂਥ ਦੀ ਦੌੜ ਹੁਣ ਚੰਦਰ ਸ਼ੇਖਰ ਵੱਲ ਹੋ ਚੁੱਕੀ ਆ, ਪੰਜਾਬ ਦੇ ਯੂਥ ਦੀ ਵੀ। ਤੇ ਕਹਿੰਦੇ ਜਿੱਥੇ ਯੂਥ ਦੀ ਦੌੜ ਸ਼ੁਰੂ ਹੋ ਗਈ, ਉੱਥੇ ਰਾਜਨੀਤੀ ਦਾ ਆਉਣਾ ਲਾਜ਼ਮੀ ਹੋ ਜਾਂਦਾ। ਤਾਂ ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਗਰਮਾ ਗਰਮੀ ਦੇਖਣ ਨੂੰ ਮਿਲੇਗੀ 2027 ਦੇ ਵਿੱਚ, ਇਹ ਯਕੀਨੀ ਕਹਿਣੇ।
ਤੇ ਚੰਦਰ ਸ਼ੇਖਰ ਆਜ਼ਾਦ ਦਾ ਸੁਭਾਅ ਕਿੱਦਾਂ ਦਾ ਲੱਗਿਆ ਤੁਹਾਨੂੰ?
ਚੰਦਰ ਸ਼ੇਖਰ ਆਜ਼ਾਦ ਦਾ ਸੁਭਾਅ, ਜਿਵੇਂ ਸਿਆਣੇ ਕਹਿੰਦੇ ਆ, ਜੋਸ਼ ਤੇ ਹੋਸ਼ ਦੋਨੇ ਬਰਾਬਰ ਹੋਣ ਤਾਂ ਤਾਲਮੇਲ ਬਣਿਆ ਰਹਿੰਦਾ। ਤਾਂ ਚੰਦਰ ਸ਼ੇਖਰ ਆਜ਼ਾਦ ਜੀ ਦਾ ਜਿਹੜਾ ਸੁਭਾਅ ਆ ਉਹ ਬੜਾ ਨਰਮ ਵੀ ਹੈ ਤੇ ਗਰਮਾਂ ਦੇ ਲਈ ਗਰਮ ਵੀ ਹੈ, ਇਸ ਲਈ ਜੋਸ਼ ਤੇ ਹੋਸ਼ ਦਾ ਤਾਲਮੇਲ ਬਰਾਬਰ ਹੈ ਜੀ।
ਤੇ ਡੇਰਾ ਸੱਚਖੰਡ ਬੱਲਾਂ ਆ ਕੇ ਅੱਜ ਕਿਵੇਂ ਸ਼ਾਂਤੀ ਮਿਲੀ ਤੁਹਾਨੂੰ?
ਡੇਰਾ ਸੱਚਖੰਡ ਬੱਲਾਂ ਆ ਕੇ ਇੱਕ ਮਨ ਨੂੰ ਬੜਾ ਸਕੂਨ ਮਿਲਿਆ, ਬਹੁਤ ਹੀ ਸ਼ਾਂਤੀ ਮਿਲੀ, ਤੇ ਇੱਕ ਚੀਜ਼ ਵੇਖਣ ਨੂੰ ਵੀ ਮਿਲੀ ਕਿ ਜਿਸ ਤਰ੍ਹਾਂ ਅਸੀਂ ਗੁਰੂ ਦੀ ਅੰਮ੍ਰਿਤ ਬਾਣੀ ਨੂੰ ਕੰਠ ਕਰਦੇ ਹਾਂ, ਇੱਥੇ ਸੁਣਦੇ ਹਾਂ, ਸ਼ਾਂਤੀ ਮਿਲਦੀ ਹੈ, ਤੇ ਇੱਕ ਸਾਡੇ ਲੋਕਾਂ ਨੂੰ ਇਕਜੁੱਟ ਹੋਣ ਦੇ ਲਈ ਇੱਕ ਮੰਚ ਵੀ ਮਿਲਿਆ। ਸਭ ਤੋਂ ਵੱਡੀ ਗੱਲ ਇਹ ਹੈ, ਕਿਉਂਕਿ ਜਿੱਥੇ ਵੀ ਸੀਗਾ ਸਾਡੇ ਲੋਕਾਂ ਨੂੰ ਕਿਵੇਂ ਵੀ ਚਾਹੇ ਨਾਮ ਅੱਗੇ ਲੈ ਕੇ ਪਿੱਛੋਂ ਦਰਕਾਰਿਆ ਜਾਂਦਾ ਸੀ, ਤਾਂ ਇੱਥੇ ਇਹ ਵੀ ਇੱਕ ਕ੍ਰਾਂਤੀ ਦਾ ਪ੍ਰਤੀਕ ਮਿਲਿਆ ਕਿ ਇੱਥੇ ਲੋਕ ਇਕੱਠੇ ਹੋ ਕੇ ਆਪਦੀ ਨਿਰਸਵਾਰਥ ਭਾਵਨਾ ਦੇ ਨਾਲ ਕ੍ਰਾਂਤੀ ਦੇ ਗੀਤ ਵੀ ਗਾ ਸਕਦੇ ਹਾਂ।
ਵਾਹ ਜੀ ਵਾਹ! ਕ੍ਰਾਂਤੀ ਦੇ ਗੀਤ। ਕਿਸੇ ਵੇਲੇ ਸਾਡੇ ਸਮਾਜ ਨੂੰ ਦਬਾਇਆ, ਪਛਾੜਿਆ, ਲਤਾੜਿਆ, ਪਿਛਾਂਹ ਕੀਤਾ ਗਿਆ ਸੀ, ਧਾਰਮਿਕ ਸਥਾਨਾਂ ਦੇ ਅੰਦਰ ਹੀ ਨਹੀਂ ਵੜਨ ਦਿੱਤਾ ਜਾਂਦਾ ਸੀ, ਹੁਣ ਆਪਣੇ ਬਣ ਗਏ।
ਜੀ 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 ਬਿਲਕੁਲ ਜੀ ਬਿਲਕੁਲ। ਇਹੀ ਅੰਦਰੋਂ ਜਿਵੇਂ ਆਪਾਂ ਕਹਿੰਦੇ ਆ ਵੀ ਬੜਾ ਸਕੂਨ ਹੈ ਕਿ ਅਸੀਂ ਇੱਥੇ ਆਪਦੇ ਹੱਕ ਦੀ ਵੀ ਆਵਾਜ਼ ਉਠਾ ਸਕਦੇ, ਆਪਦੇ ਗੁਰੂਆਂ ਦੀ ਬਾਣੀ ਸੁਣ ਕੇ ਆਪਦਾ ਮਨ ਵੀ ਸ਼ਾਂਤ ਕਰ ਸਕਦੇ ਹਾਂ ਜੀ।
ਹਾਂ ਬਿਲਕੁਲ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੰਕਲਪ ਸੀ ਉਹਨੂੰ ਪੂਰਾ ਵੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਗੁਰੂ ਮਹਾਰਾਜ ਜੀ ਦਾ ਜੋ ਸੰਕਲਪ ਸੀ ਉਸ ਨੂੰ ਅੱਗੇ ਲਿਜਾਣ ਦੇ ਲਈ, ਵੈਸੇ ਉਹਨਾਂ ਦਾ ਤਾਂ ਜਾਣੀ ਆ ਸੰਕਲਪ, ਅੱਗੇ ਜਾਣੀ ਆ, ਪਰ ਇੱਥੇ ਆ ਕੇ ਇਹ ਮਹਿਸੂਸ ਹੋਇਆ ਵੀ ਅੱਗੇ ਲਿਜਾਣ ਦੇ ਲਈ ਹੁਣ ਸੁਖਾਲਾ ਹੋ ਗਿਆ
ਹਾਂ, ਕਿਉਂਕਿ ਏਕੇ ਦੇ ਵਿੱਚ ਬਲ ਹੈ ਤੇ ਹੁਣ ਇੱਥੇ ਇਕੱਠੇ ਹੋਣ ਦਾ ਜਰੀਆ।
ਜੀ। ਬਿਲਕੁਲ ਜੀ ਬਿਲਕੁਲ। ਮੈਂ ਤੁਹਾਡੇ ਸੋਸ਼ਲ ਮੀਡੀਆ ਕਾਂਸੀ tv ਦੇ ਮਾਧਿਅਮ ਰਾਹੀਂ ਸਾਰੇ punjab ਵਾਸੀਆਂ ਨੂੰ ਕਹਾਂਗਾ ਕਿ ਹੁਣ ਤੁਹਾਡੇ ਕੋਲੇ ਮੌਕਾ ਹੈ, ਕਿਉਂਕਿ punjab ਦਾ ਦਲਿਤ ਹੀ ਸੀ ਜਿਸ ਨੇ ਬਦਲਾਅ ਦੇ ਚੱਕਰ ਦੇ ਵਿੱਚ ਇਹੋ ਜਿਹਾ ਬਦਲਾਅ ਲੈ ਆਂਦਾ ਕਿ ਉਹ ਬਦਲਾਅ ਮੁੜ ਕੇ ਦੇਖਣਾ ਨਹੀਂ ਚਾਹੁੰਦਾ, ਤੇ ਹੁਣ ਉਹ ਸ਼ਸ਼ੋ ਪੰਜ 'ਚ ਹੈ। ਤੇ ਉਹਨਾਂ ਨੂੰ ਮੈਂ ਕਹੂੰਗਾ ਆਓ ਆਪਾਂ ਆਜ਼ਾਦ ਦੇ ਨਾਲ ਜੁੜੀਏ, ਆਪਣਾ ਸਮਾਜ ਪਾਰਟੀ ਦੀ ਇੱਕ ਪਛਾਣ ਅਲੱਗ punjab ਦੇ ਵਿੱਚ ਵੀ ਵਿਖਾਈਏ, ਤੇ ਇਹ ਬਦਲਾਅ ਆ ਜਿਹੜਾ ਇਹ ਹੁਣ ਤੁਹਾਡਾ ਬਦਲਾਅ ਹੋਏਗਾ, ਤੇ ਇਹ ਬਦਲਾਅ ਮੈਨੂੰ ਨਹੀਂ ਲੱਗਦਾ ਦੁਬਾਰਾ ਕਰਨ ਦੀ ਲੋੜ ਪਵੇਗੀ ਜੇ punjab ਨੇ ਇਹ ਬਦਲਾਅ ਲੈ ਆਂਦਾ ਜੀ।
ਬਹੁਤ ਧੰਨਵਾਦ ਜੀ, ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ। ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।
मेरे को थोड़ा हिंदी में बात करना पड़ेगा क्योंकि ये संगत है डेरा सचखंड बल्ला में पूरा दुनिया भर से आती है, पूरा बाहर से आती है, सभी स्टेट से आती है, वर्ल्ड लेवल से आती है। तो इस समय मेरे साथ हैं हिमाचल से हमारे भाई, हमारी बहनें, वो डेरा सचखंड बल्ला में पहुंचे हैं। हिमाचल का डिस्ट्रिक्ट मंडी, मंडी के नज़दीक से आए हैं। बहन जी जय गुरुदेव।
हाँ जी, जय गुरुदेव, धन गुरुदेव जी।
कैसा लगता है आज जहाँ आकर?
बहुत अच्छा लगता है हमारे को यहाँ आकर, और हम परसों से आए हुए, बहुत सब कुछ सुविधा भी बहुत अच्छी है, सब कुछ बहुत अच्छा है यहाँ के, और बहुत अच्छा भी लगा हमारे को यहाँ आके, सब कुछ बहुत बढ़िया है।
हाँ, हिमाचल से आना इन दिनों में तो बहुत कठिन है, कोहरा पड़ रहा है, धुंध बहुत है, हिमाचल की पहाड़ियां हैं, रिस्क लेकर फिर भी आ गए हैं।
हाँ जी। हाँ जी। हाँ। हाँ जी, हाँ जी, पहुँचना तो है ही, जब गुरु ने ऑर्डर लगाया तो फिर आना तो पड़ता ही है। हाँ जी, और यहाँ आके बहुत अच्छा भी लगा, बनारस भी जाते हैं हम सेवा करने।
हाँ, अच्छा, बनारस भी जाने की तैयारी कर रहे हैं?
हाँ जी। हाँ जी, हाँ जी, वहाँ की टिकटें भी हमने बुक की है, बनारस की भी।
करा ली?
हाँ जी, हाँ जी, वो तो 4-5 महीना पहले ही हो जाती है।
तो आप लोग हिमाचल से पहले डेरा बल्ला आते हैं या हिमाचल से सीधा जाते हैं?
नहीं, सीधा हम बनारस ही जाते हैं, इस बार आए हम पहली बार यहाँ। <chuckles> हाँ जी, पहली बार आए हैं यहाँ तो, बनारस तो हर बार जाते हैं हम सेवा करने।
अच्छा, हाँ, जहाँ आकर ऐसा कुछ लगता है कि हमारा परिवार है, हम लोग सब एक हैं, गुरु जी की संतान हैं, ऐसा लगता है?
हाँ जी। हाँ जी, हाँ जी, <chuckles> हाँ जी, ऐसा ही लगता है।
हैं?
हम तो सब तो हम सब एक ही है और एक ही परिवार है हम सब।
हम ऐसे लगता सब लोग हम भाई बहन
बहन है, ऐसा कभी लगता नहीं कि हम ਕੱਲੇ हैं कि <laughs> घर से हम आए हुए यहाँ कल्ला है, हम सब कुछ भूल भाल के आ जाते हैं इधर। हाँ। हाँ जी, जितना दिन भी हम रहते हैं बस ये ऐसा लगता है कि यहीं रह जाओ।
जब हिमाचल से आते तो कितना कितना दिन आप जहाँ रुक जाते हैं?
यहाँ तो हम परसों से आए हुए हैं, पर बनारस तो हम 15, 16-16 दिन रुकते हैं।
नहीं, अभी हिमाचल से आए हैं तो वापस हिमाचल जाना है, दोबारा फिर आना है कांची जाने के लिए?
हाँ जी, हाँ जी।
अच्छा।
यहाँ से जाएंगे फिर अभी अगले महीने 16 तारीख को, 6 तारीख को है हमारी वहाँ की जाने की।
हाँ, हाँ, हाँ।
हाँ जी, 6 फरवरी को जाएंगे वहाँ पे, फिर 10-11 दिन वहाँ भी रुकेंगे, वहाँ तो सेवा भी करते हैं सब।
एक हिमाचल में डिस्ट्रिक्ट मंडी के पास गांव में एक माता लूना के नाम पर मंदिर भी बनने जा रहा है ना, मालूम है आपको? बजवाड़ा में शायद।
हाँ, बजवाड़ा।
हैं?
हाँ जी, हाँ जी, वहाँ।
आपका घर भी उधर ही है?
हाँ, हमारा तो रिवालसर साइड है।
अच्छा।
पर चलो, एक ही डिस्ट्रिक्ट।
आपके पास संगत आया करेगी आने वाले समय में।
चलो, बहुत बहुत धन्यवाद, हमारे पास आएंगे तो हम बहुत बहुत धन्यवाद करते हैं संगत का भी, और बहुत बढ़िया है।
ठीक है बहन जी, जय गुरुदेव है।
जय गुरुदेव जी, धन गुरुदेव जी।
बहन जी, जय गुरुदेव।
ਜੈ ਗੁਰਦੇਵ ਜੀ, ਜੈ ਗੁਰਦੇਵ।
सतगुरु रविदास महाराज जी का प्रकाश पर्व आ रहा है, कितना खुशी हो रहा है आपको?
इससे ਬੜੀ ਮੇਰੇ ਨੂੰ ਤੇ ਲੱਗਦਾ ਕਿ ਹੋਰ ਖੁਸ਼ੀ ਹੈ ਹੀ ਕੋਈ ਨਹੀਂ। ਹਾਂ। ਕਿਉਂਕਿ ਮੇਰਾ ਸੰਬੰਧ ਜਿਹੜਾ ਨਾ ਸ਼ੁਰੂ ਤੋਂ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਹੀ, ਕਿ ਸਾਡਾ ਮਿਸ਼ਨ ਜੋ ਹੈਗਾ ਗੁਰੂ ਰਵਿਦਾਸ ਜੀ ਆ, ਇਸੇ ਨੂੰ ਹੀ ਅਸੀਂ ਮੰਨਦੇ।
गुरु रविदास महाराज जी ने जिस समाज के लिए संघर्ष किया है, क्रांति आई है, समाज ने बहुत तरक्की भी किया है। गुरु रविदास जी की बात मानी, समाज पढ़िया और कुरीतियों से पीछे हटा और आगे बढ़ा।
आगे बढ़ा है। ये हमारे सतगुरु सरवनदास महाराज ਜੀ ਦੀ ਮਿਹਨਤ ਸਦਕਾ, ਕਿਉਂਕਿ ਅਸੀਂ ਉਹਨਾਂ ਦੇ ਬਚਪਨ ਸੇ ਦਰਸ਼ਨ ਕੀਤੇ ਆ। ਅੱਛਾ। ਉਹਨਾਂ ਦੀ ਸੰਗਤ ਕੀਤੀ ਆ। ਹਾਂ। ਉਹਨਾਂ ਦੀ ਇੰਨੀ ਮਿਹਨਤ ਸੀ ਨਾ ਕਿ ਅਸੀਂ ਦੱਸ ਨਹੀਂ ਸਕਦੇ, ਅਸੀਂ ਭਾਵੁਕ ਹੋ ਜਾਂਦੇ। ਬੇਸ਼ੱਕ ਸਾਡਾ ਬਚਪਨਾ ਸੀ, ਅਸੀਂ ਉਹਨਾਂ ਦੀ ਮਿਹਨਤ ਦੀ ਦੇਣ ਦੇ ਨਹੀਂ ਸਕਦਾ ਸਮਾਜ। ਤੇ ਉਹਨਾਂ
ਸੰਤ ਰਾਮਾਨੰਦ ਜੀ ਮਹਾਰਾਜ ਹੋਣਾਂ ਦਾ ਬੜੀ ਮਿਹਨਤ ਹੈ।
ਉਹਨਾਂ ਦੀ ਜਿਹੜੀ ਮਿਹਨਤ ਆ, ਉਹਨਾਂ ਦੀ ਜਿਹੜੀ ਸੇਧ ਆ, ਮੇਰੇ ਬੱਚੇ ਅੱਜ ਦੋ ਬੇਟੀਆਂ ਮੇਰੀਆਂ ਡਾਕਟਰ ਆ, MD doctor ਹੈ और दामाद भी डॉक्टर है। मेरा बेटा भी इंजीनियर ਆ, वो कनाडा में है। उनकी बदौलत।
ਉਹਨਾਂ ਨੇ ਇਸ ਤਰ੍ਹਾਂ ਦੀ ਮੇਰੇ ਬੱਚਿਆਂ ਨੂੰ ਸੇਧ, ਬੜੀ ਬੇਟੀ ਮੇਰੀ ਨੂੰ ਬਠਿੰਡਾ 'ਚ ਐਡਮਿਸ਼ਨ ਮਿਲੀ ਸੀ ਆਦੇਸ਼ ਮੈਡੀਕਲ, ਤੇ ਦੂਸਰੀ ਬੇਟੀ ਤਿਆਰੀ ਕਰ ਰਹੀ ਸੀ। ਤੇ ਮਹਾਰਾਜ ਰਾਮਾਨੰਦ ਜੀ ਨੇ ਕਿਹਾ ਸੀ, ਬੇਟਾ,
ਸਾਡੇ ਘਰ ਗਏ ਸੀ।
ਉਸ ਟਾਈਮ ਸਾਡੇ ਘਰ 'ਚ ਸੀਗੇ, ਕਿ ਬੇਟਾ, ਇਸ ਬੇਟੀ ਦੀ ਫੀਸ ਜ਼ਿਆਦਾ, ਤੂੰ ਅਗਲੀ ਫੀਸ ਜਿਹੜੀ ਆ ਨਾ, ਆਪਣੇ ਡੈਡੀ ਤੇ ਬੋਝ ਨਹੀਂ ਬਣਨ ਦੇਣੀ, ਇੰਨੀ ਮਿਹਨਤ ਕਰਨੀ। ਔਰ ਉਹ ਬੇਟੀ ਮੇਰੀ ਦਾ punjab 'ਚੋਂ ਅੱਛਾ ਰੈਂਕ ਆਇਆ ਤੇ ਉਹਨੇ ਅੰਮ੍ਰਿਤਸਰ ਮੈਡੀਕਲ ਕਾਲਜ 'ਚ, ਗੌਰਮੈਂਟ ਕਾਲਜ 'ਚ ਐਡਮਿਸ਼ਨ ਲਈ। ਤੇ ਅੱਜ ਕੱਲ੍ਹ ਉਹ ਪੀਡੀਆਟ੍ਰਿਕ ਦੀ ਸਪੈਸ਼ਲਿਸਟ ਆ ਫਿਲੌਰ ਵਿੱਚ, ਫਿਲੌਰ ਪ੍ਰੈਕਟਿਸ ਕਰ ਰਹੀ ਹੈ ਗੌਰਮੈਂਟ ਕਾਲਜ 'ਚ। ਇਹ ਉਹਨਾਂ ਦੀ ਦੇਣ ਆ, ਉਹਨਾਂ ਦੀ ਸੇਧ ਸਦਕਾ।
ਇੱਥੋਂ ਹੀ ਪਾਇਆ ਸਭ ਕੁਝ।
ਉਹਨਾਂ ਨੇ ਜਿਹੜੀ ਸੇਧ ਦਿੱਤੀ ਸੀ, ਸੰਤ ਰਾਮਾਨੰਦ ਜੀ ਮਹਾਰਾਜ ਤਾਂ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਸੀ, ਬੱਚਿਓ ਪੜ੍ਹਨਾ ਆ।
ਪੜ੍ਹਨਾ। ਇਹ ਮਤਲਬ ਕਿ ਸਾਨੂੰ ਜਿਸ ਤਰ੍ਹਾਂ ਗੁੜ੍ਹਤੀ ਮਹਾਰਾਜ ਸਰਵਨਦਾਸ ਜੀ ਤੋਂ ਹੀ ਮਿਲੀ ਸੀ।
ਜੀ, ਜੀ, ਜੀ।
ਕਿਉਂਕਿ ਮੇਰੇ ਮੰਮੀ, ਡੈਡੀ, ਦਾਦੀ, ਬਾਬਾ ਸਾਰੇ ਅਸੀਂ ਇਸੇ ਗੁਰੂ ਘਰ 'ਚ ਹੀ ਆਉਂਦੇ ਸੀਗੇ।
ਜੀ, ਜੀ, ਜੀ।
ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਵੱਡੇ ਹੁੰਦੇ ਗਏ, ਸਾਨੂੰ ਵੀ ਉਹ ਇੱਕ ਸੇਧ ਮਿਲ ਗਈ।
ਜੀ, ਜੀ, ਜੀ।
ਤੇ ਸਾਡੇ ਬੱਚਿਆਂ ਤੇ ਉਸ ਤੋਂ ਵੀ ਜ਼ਿਆਦਾ ਮਿਲ ਗਈ ਉਹਨਾਂ ਨੂੰ। ਤੇ ਉਹਨਾਂ ਦੀ ਮਿਹਰ ਸਦਕਾ ਮੇਰਾ ਬੇਟਾ ਵੀ ਕੈਨੇਡਾ ਦੇ ਵਿੱਚ ਆਪਣੇ ਮਿਸ਼ਨ ਦੇ ਨਾਲ ਆ।
ਸਾਰਾ ਪਰਿਵਾਰ,
ਸਾਰਾ ਪਰਿਵਾਰ, ਬੱਚੇ ਮੇਰੇ ਜਿਹੜੇ ਆ, ਰਵਿਦਾਸ ਮਹਾਰਾਜ ਦੀ ਦੇਣ, ਸਤਿਗੁਰੂ ਸਰਵਨਦਾਸ, ਸਤਿਗੁਰੂ ਮੌਜੂਦਾ ਨਿਰੰਜਨ ਦਾਸ ਮਹਾਰਾਜ ਜੀ ਦੀ ਸੇਧ ਸਦਕਾ, ਜਿਨ੍ਹਾਂ ਨੇ ਸਾਡੇ ਤੇ ਬਹੁਤ ਹੀ ਪਰਉਪਕਾਰ, ਮੈਂ ਦੱਸ ਹੀ ਨਹੀਂ ਸਕਦੀ।
ਵਾਹ ਜੀ ਵਾਹ।
ਉਹ ਅਣਗਿਣਤ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਮੇਰਾ ਜੀਵਨ ਬੇਸ਼ੱਕ ਸਾਦਾ ਆ, ਪਰ ਉਹਨਾਂ ਦੀ ਦੇਣ ਉਪਕਾਰ ਸਾਡੇ ਤੇ ਇੰਨੇ ਆ ਕਿ ਅਸੀਂ ਉਹ ਦੇਣ ਦੇ ਹੀ ਨਹੀਂ ਸਕਦੇ।
ਵਾਹ ਜੀ ਵਾਹ, ਬਹੁਤ ਅੰਦਰੋਂ ਖੁਸ਼ੀ ਹੋ ਰਹੀ ਹੈ, ਹੈਂ?
ਮੈਂ ਖੁਸ਼ੀ ਵੀ ਹੋ ਰਹੀ, ਮੈਂ ਭਾਵੁਕ ਵੀ ਹੋ ਰਹੀ ਹਾਂ, ਕਿਉਂਕਿ ਸਾਡੇ ਰਾਮਾਨੰਦ ਮਹਾਰਾਜ ਜੀ ਜਦੋਂ ਜਿਸ ਸਾਲ ਉਹਨਾਂ ਦਾ ਇਹ ਹੋਇਆ, ਸ਼ਹੀਦੀ ਹੋਈ ਆ, ਉਸੇ ਸਾਲ ਹੀ ਮੇਰੀ ਛੋਟੀ ਬੇਟੀ ਨੂੰ ਐਡਮਿਸ਼ਨ ਮਿਲੀ ਸੀ। ਉਹ ਸਾਡੇ ਲਈ ਅਸਹਿ ਸੀ। ਤੇ ਉਸ ਅਸੀਂ ਸਦਮੇ ਨੂੰ ਸਾਲ ਭਰ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਸਕੇ। ਤੇ ਅਸੀਂ ਸਦਾ ਇਸ ਗੁਰੂ ਘਰ ਦੇ ਰਿਣੀ ਰਵਾਂਗੇ ਸਦਾ।
ਇੱਥੋਂ ਗਾਈਡਲਾਈਨ ਮਿਲੀ, ਗਾਈਡੈਂਸ ਮਿਲੀ ਹੈ ਨਾ।
ਗਾਈਡੈਂਸ ਮਿਲੀ ਆ। ਹੌਸਲਾ ਇੰਨਾ ਬੁਲੰਦ ਸੀ ਨਾ, ਮਹਾਰਾਜ ਇੱਕ ਵਾਰੀ ਬੱਚਿਆਂ ਨੂੰ ਕਹਿੰਦੇ ਸੀ ਤੇ ਬੱਚਿਆਂ ਦੇ ਹੌਸਲੇ ਜਿਹੜੇ ਨਾ ਉੱਪਰ ਹੋ ਜਾਂਦੇ ਸੀ। ਔਰ ਮੇਰੇ ਸਮੁੱਚੇ ਪਰਿਵਾਰ ਨੂੰ ਜਿਹੜੇ ਵੀ ਆਉਂਦੇ ਸੀ, ਕਹਿੰਦੇ ਉਹਨਾਂ ਦੇ ਬੱਚੇ ਇੰਟੈਲੀਜੈਂਟ ਆ, ਤੁਸੀਂ ਵੀ ਮਿਹਨਤ ਕਰੋ। ਹੋਰ ਵੀ ਪਰਿਵਾਰਕ ਮੈਂਬਰਾਂ ਨੂੰ ਸੇਧ ਮਿਲ ਗਈ।
ਭੈਣ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਹਾਂਜੀ। ਤੇ ਕਾਂਸ਼ੀ ਜਾਣ ਲਈ ਵੀ ਸੰਗਤਾਂ ਬਿਲਕੁਲ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਤਿਆਰ ਬਰ ਤਿਆਰ ਨੇ।
ਹਾਂਜੀ, ਹਾਂਜੀ।
ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ। ਅਸੀਂ ਵੀ ਆਪਣੀ ਸੀਟ ਬੁੱਕ ਕਰਾਈ ਹੋਈ ਹੈ ਬਨਾਰਸ ਜਾਣ ਲਈ।
ਜਾ ਰਹੇ ਹਾਂ, ਸਾਰਾ ਪਰਿਵਾਰ ਜਾ ਰਹੇ ਹਾਂ।
ਹਾਂ, ਬਹੁਤ ਵਧੀਆ।
ਹਾਂਜੀ।
ਹਰ ਸਾਲ ਜਾਂਦੇ ਅਸੀਂ।
ਹਰ ਸਾਲ ਜਾਂਦੇ?
ਹਾਂਜੀ, ਹਰ ਸਾਲ ਜਾਂਦੇ ਹਾਂ।
ਸਮਾਜ ਦੇ ਵਿੱਚ ਜੇ ਅੱਜ ਤੋਂ 40 ਸਾਲ ਪਹਿਲਾਂ ਦੇਖੀਏ, 50 ਸਾਲ ਪਹਿਲਾਂ ਬੜੇ ਹਾਲਾਤ ਪਤਲੇ ਸੀਗੇ। ਅੱਜ ਸਮਾਜ ਨੇ ਤਰੱਕੀ ਕੀਤੀ ਹੈ।
ਹਾਂਜੀ, ਹਾਂਜੀ।
ਤੇ ਸਿਰ ਉੱਚਾ ਚੱਕ ਕੇ, ਸੀਨਾ ਚੌੜਾ ਕਰਕੇ ਮਾਣ ਦੇ ਨਾਲ ਜਿਉਂਦਾ।
ਦੇਖੋ ਜੀ, ਮੈਂ ਅੱਜ ਤੱਕ ਅਸੀਂ ਆਪਣਾ ਜਲੰਧਰ ਡਿਸਟ੍ਰਿਕਟ ਛੱਡ ਕੇ ਸੰਗਰੂਰ ਡਿਸਟ੍ਰਿਕਟ 'ਚ ਰਹੇ, ਫਿਰ ਮਲੇਰਕੋਟਲਾ ਬਣ ਗਿਆ, ਪਰ ਅਸੀਂ ਇਸ ਚੀਜ਼ ਨੂੰ ਛੁਪਾਇਆ ਨਹੀਂ। ਅਸੀਂ ਆਪਣਾ ਰਵਿਦਾਸੀਆ ਧਰਮ, ਆਪਣੇ ਜਾਤ ਕੱਟੜ ਰਹਿੰਦੇ ਹਾਂ ਇਸ ਗੱਲ ਤੇ, ਇਸ ਨੂੰ ਨਹੀਂ ਅਸੀਂ ਛੁਪਾਇਆ।
ਆਪਣੀ ਜਾਤ। ਬਾਜ਼ਾਰ 'ਚ ਵੀ।
ਯਾਨੀ ਕੱਟੜ ਦੇ ਮਗਰਲਾ ਸ਼ਬਦ ਤੁਸੀਂ ਛੱਡ ਦਿੱਤਾ ਸੀ। ਕੱਟੜ ਚਮਾਰ ਕਹਿੰਦੇ ਆ।
ਕੱਟੜ ਚਮਾਰ, ਕਿਉਂਕਿ ਸਾਡਾ ਧਰਮ ਰਵਿਦਾਸੀਆ, ਅਸੀਂ ਇਸੇ ਦੇ ਇਹੀ ਸਾਡੀ ਜਿਹੜੀ ਪ੍ਰਚਾਰ ਆ।
ਇਹੀ ਪਛਾਣ ਹੈ, ਇਹੀ।
ਅੰਮ੍ਰਿਤ ਬਾਣੀ ਅਸੀਂ ਖੁਦ ਘਰ ਰੱਖੀ ਹੋਈ ਆ, ਉਸੇ ਅਨੁਸਾਰ ਹੀ ਅਸੀਂ ਆਪਣੇ ਸਾਰੇ ਰੀਤੀ ਰਿਵਾਜ ਕਰਦੇ ਹਾਂ।
ਜੀ, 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 ਜੀ। ਭੈਣ ਜੀ, ਤੁਹਾਨੂੰ ਬਹੁਤ ਬਹੁਤ ਇੱਕ ਵਾਰ ਫੇਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਐਡਵਾਂਸ ਦੇ ਵਿੱਚ ਮੁਬਾਰਕਾਂ।
ਅੱਛਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਆਪ ਜੀ ਨੂੰ ਵੀ ਬਹੁਤ ਬਹੁਤ ਵਧਾਈ, ਆਪ ਸਮੁੱਚੀ ਸੰਗਤ ਨੂੰ, ਸਮੁੱਚੀ ਸੰਗਤ ਨੂੰ।
ਜੈ ਗੁਰਦੇਵ।
ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।